ਸਤਿ ਸ਼੍ਰੀ ਅਕਾਲ ਜੀ। ਬਹੂ, ਆਪਣੀ ਡਿਲੀਵਰੀ ਲਈ ਆਪਣੀ ਭੈਣ ਨੂੰ ਬੁਲਾ ਲਾ। ਪ੍ਰੀਤ ਕੋਲੋਂ ਤਾਂ ਆਇਆ ਨਹੀਂ ਜਾਣਾ ਤੇ ਮੈਂ ਇਕੱਲੀ ਕਿਵੇਂ ਸੰਭਾਲੂੰਗੀ ਸਾਰਾ ਕੁਝ? ਹੁਣ ਪ੍ਰੀਤ ਵੀ ਸਹੁਰਿਆਂ ਵਾਲੀ ਆ, ਉਹਦੇ ਸਹੁਰੇ ਉਹਨੂੰ ਭੇਜਣ ਤਾਂ ਹੀ ਉਹ ਆਵੇ, ਉਹਨਾਂ ਦੀ ਮਰਜ਼ੀ। ਬਲਜੀਤ ਕੌਰ ਆਪਣੀ ਬਹੂ ਮਨਦੀਪ ਨੂੰ ਬੋਲੀ। ਪਰ ਮੰਮੀ ਜੀ, ਅਗਲੇ ਮਹੀਨੇ ਤਾਂ ਉਹਦਾ ਪੇਪਰ ਆ, ਉਹ ਪੇਪਰਾਂ ਦੀ ਤਿਆਰੀ ਕਰੂਗੀ ਜਾਂ ਮੈਨੂੰ ਸੰਭਾਲੂਗੀ? ਤਾਂ ਸੱਸ ਨੇ ਕਿਹਾ, ਹੁਣ ਇਹ ਤੂੰ ਖੁਦ ਵੇਖ ਲਾ, ਮੇਰੇ ਕੋਲੋਂ ਤਾਂ ਨਹੀਂ ਹੋਣਾ ਕੁਝ, ਜਾਂ ਫਿਰ ਤੂੰ ਆਪਣੇ ਪੇਕੇ ਚਲੀ ਜਾ। ਮੰਮੀ ਜੀ, ਪੇਕੇ ਕੌਣ ਮੈਨੂੰ ਸਾਂਭੂਗਾ? ਮੇਰੀ ਮੰਮੀ ਹੁੰਦੀ ਤਾਂ ਫਿਰ ਇੰਨੀ ਪਰੇਸ਼ਾਨੀ ਹੀ ਕਿਉਂ ਹੁੰਦੀ? ਮਨਦੀਪ ਨੇ ਹੌਲੀ ਜਿਹੀ ਕਿਹਾ, ਤਾਂ ਫਿਰ ਆਪਣੀ ਭੈਣ ਨੂੰ ਹੀ ਬੁਲਾ ਲਾ, ਉਹਨੇ ਕਿਹੜਾ ਪੜ੍ਹ ਲਿਖ ਕੇ ਮਿਨਿਸਟਰ ਬਣਨਾ ਆ, ਇੱਥੇ ਆ ਕੇ ਕੁਝ ਦਿਨ ਤੈਨੂੰ ਸਾਂਭ ਲਊਗੀ। ਮੰਮੀ ਜੀ, ਇਹਨਾਂ ਨੂੰ ਕਿਹਾ ਵੀ ਸੀ ਕਿ ਕੰਮ ਵਾਲੀ ਰੱਖ ਲਓ। ਮਨਦੀਪ ਨੇ ਕਿਹਾ, ਨਾ ਭਾਈ ਨਾ, ਮੈਂ ਆਪਣੇ ਘਰ ਕੰਮ ਵਾਲੀ ਨਹੀਂ ਰੱਖ ਸਕਦੀ, ਮੈਨੂੰ ਨਹੀਂ ਕਿਸੇ ਤੇ ਭਰੋਸਾ, ਫਿਰ ਉਹਦੇ ਤੇ ਨਿਗਾਹ ਕੌਣ ਰੱਖੂਗਾ? ਤੂੰ ਬਸ ਆਪਣੀ ਭੈਣ ਨੂੰ ਹੀ ਬੁਲਾ ਲਾ। ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ? ਅਗਲੇ ਮਹੀਨੇ ਤਾਂ ਅਨੂ ਦੇ ਪੇਪਰ ਆ, ਉਹ ਭਲਾ ਕਿਵੇਂ ਇੱਥੇ ਆਊਗੀ? ਫਿਰ ਉਹਨੇ ਪੇਪਰਾਂ ਦੀ ਤਿਆਰੀ ਵੀ ਤਾਂ ਕਰਨੀ ਆ। ਅਚਾਨਕ ਆਕਾਸ਼ ਨੇ ਕਮਰੇ ਤੋਂ ਬਾਹਰ ਆਉਂਦੇ ਹੋਏ ਕਿਹਾ, ਤੇ ਲੈ ਆਪਣੀ ਭੈਣ ਨੂੰ ਸੰਭਾਲੂਗੀ ਤੇ ਨਾਲ ਨਾਲ ਪੜ੍ਹਾਈ ਵੀ ਕਰ ਲੂਗੀ, ਇਹ ਕਿਹੜਾ ਬੜਾ ਵੱਡਾ ਕੰਮ ਆ? ਉਹਨੂੰ ਭਲਾ ਇੱਥੇ ਕਿਹੜਾ ਜ਼ਿਆਦਾ ਕੰਮ ਪੈਣਾ ਆ ਸਾਡੇ ਘਰ? ਆਪਣਾ ਘਰ ਤਾਂ ਆਪਣਾ ਹੀ ਹੁੰਦਾ ਆ ਮੰਮੀ, ਇਨਸਾਨ ਆਪਣੇ ਘਰ ਆਰਾਮ ਨਾਲ ਤੇ ਬੇਫਿਕਰ ਹੋ ਕੇ ਪੜ੍ਹ ਸਕਦਾ ਆ, ਹੋਰ ਕਿਸੇ ਦੇ ਘਰ ਨਹੀਂ ਕਰ ਪਾਉਂਦਾ। ਨਹੀਂ ਨਹੀਂ, ਅਨੂ ਦੀ ਪੜ੍ਹਾਈ ਦਾ ਨੁਕਸਾਨ ਹੋ ਜਾਣਾ ਆ। ਮੈਂ ਹੀ ਇੱਕ ਕੰਮ ਕਰਦਾ ਆ, ਮੈਂ ਪ੍ਰੀਤ ਦੇ ਸਹੁਰਿਆਂ ਨਾਲ ਗੱਲ ਕਰਦਾ ਆ, ਮੈਨੂੰ ਪੂਰਾ ਯਕੀਨ ਆ ਕਿ ਉਹ ਉਹਨੂੰ ਜ਼ਰੂਰ ਭੇਜ ਦੇਣਗੇ। ਰਹਿਣ ਦੇ, ਉਹਦਾ ਸੱਸ ਸਹੁਰਾ ਤਾਂ ਭੇਜਣ ਨੂੰ ਤਿਆਰ ਆ, ਪਰ ਪ੍ਰੀਤ ਨੇ 15 ਦਿਨ ਕਿਤੇ ਘੁੰਮਣ ਜਾਣਾ ਆ, ਇਸੇ ਲਈ ਉਹਦੇ ਕੋਲੋਂ ਨਹੀਂ ਆਇਆ ਜਾਣਾ। ਅਚਾਨਕ ਮਾਂ ਨੇ ਕਿਹਾ ਤਾਂ ਕਮਰੇ 'ਚ ਖਾਮੋਸ਼ੀ ਛਾ ਗਈ। ਦੋਵਾਂ ਨੂੰ ਇਵੇਂ ਚੁੱਪ ਵੇਖ ਕੇ ਮਾਂ ਨੇ ਫਿਰ ਕਿਹਾ, ਲੈ ਇਹਦੇ 'ਚ ਇੰਨੀ ਹੈਰਾਨੀ ਵਾਲੀ ਭਲਾ ਕਿਹੜੀ ਗੱਲ ਆ? ਕਿੰਨੀ ਮੁਸ਼ਕਲ ਨਾਲ ਤਾਂ ਉਹਦਾ ਘੁੰਮਣ ਦਾ ਪ੍ਰੋਗਰਾਮ ਬਣਿਆ ਆ, ਇਸੇ ਲਈ ਮੈਂ ਹੀ ਉਹਨੂੰ ਆਉਣ ਤੋਂ ਮਨਾ ਕਰ ਦਿੱਤਾ ਸੀ। ਪਰ ਜੀਜਾ ਜੀ ਨੇ ਤਾਂ ਪਹਿਲਾਂ ਕਿਹਾ ਸੀ ਕਿ ਉਹ ਪ੍ਰੀਤ ਨੂੰ ਮਨਦੀਪ ਦੀ ਡਿਲੀਵਰੀ ਵੇਲੇ ਇੱਥੇ ਭੇਜ ਦੇਣਗੇ, ਫਿਰ ਇਹ ਅਚਾਨਕ ਕਿਵੇਂ ਪ੍ਰੋਗਰਾਮ ਬਣਾ ਲਿਆ ਉਹਨਾਂ ਨੇ? ਤੇਰੇ ਜੀਜਾ ਜੀ ਨੇ ਨਹੀਂ ਜਾਣਾ, ਉਹ ਤਾਂ ਆਪਣੀ ਨਨਾਣ ਨਾਲ ਚੱਲੀ ਆ। ਪਰ ਇਵੇਂ ਕਿਵੇਂ? ਆਕਾਸ਼ ਨੇ ਹੌਲੀ ਜਿਹੀ ਕਿਹਾ।
ਇਵੇਂ ਕਿਵੇਂ ਦਾ ਕੀ ਮਤਲਬ ਭਲਾ? ਪ੍ਰੀਤ ਦੇ ਭਰੋਸੇ ਤਾਂ ਡਿਲੀਵਰੀ ਨਹੀਂ ਸੀ ਨਾ ਹੋ ਰਹੀ। ਬੜੀ ਮੁਸ਼ਕਲ ਨਾਲ ਉਹਦਾ ਵਿਚਾਰੀ ਦਾ ਪ੍ਰੋਗਰਾਮ ਬਣਿਆ ਆ ਘੁੰਮਣ ਦਾ। ਮੈਂ ਤਾਂ ਨਹੀਂ ਉਹਨੂੰ ਬੁਲਾਉਣਾ। ਕੁਝ ਦਿਨਾਂ ਦੀ ਗੱਲ ਆ, ਬੁਲਾ ਲਾ ਅਨੂ ਨੂੰ, ਬਾਅਦ ਚ ਪ੍ਰੀਤ ਆ ਜੂਗੀ। ਆਕਾਸ਼ ਨੇ ਮਨਦੀਪ ਵੱਲ ਵੇਖਿਆ ਤਾਂ ਮਨਦੀਪ ਨੇ ਵੀ ਫਿਰ ਅਨੂ ਨੂੰ ਬੁਲਾਉਣ ਲਈ ਕਹਿ ਦਿੱਤਾ। ਤੁਸੀਂ ਉਹਨਾਂ ਨੂੰ ਹੀ ਬੁਲਾ ਲਓ, ਆਖਿਰ 15-20 ਦਿਨਾਂ ਦੀ ਤਾਂ ਗੱਲ ਆ, ਫਿਰ ਪ੍ਰੀਤ ਭੈਣ ਜੀ ਆ ਜੂਗੀ। ਮਨਦੀਪ ਨੇ ਫਿਰ ਆਪਣੀ ਭੈਣ ਅਨੂ ਨੂੰ ਫੋਨ ਕਰ ਦਿੱਤਾ ਤੇ ਉਹਨੂੰ ਆਪਣੇ ਕੋਲ ਬੁਲਾ ਲਿਆ ਤੇ ਅਨੂ ਵੀ ਖੁਸ਼ੀ-ਖੁਸ਼ੀ ਮਨਦੀਪ ਦੇ ਕੋਲ ਆ ਗਈ। ਆਖਿਰ ਮਨਦੀਪ ਦੀ ਡਿਲੀਵਰੀ ਦਾ ਟਾਈਮ ਪੂਰਾ ਹੋ ਚੁੱਕਾ ਸੀ। ਡਿਲੀਵਰੀ ਕਦੀ ਵੀ ਹੋ ਸਕਦੀ ਸੀ। ਅਨੂ ਦੇ ਆਉਣ ਤੋਂ 2 ਦਿਨ ਬਾਅਦ ਹੀ ਮਨਦੀਪ ਨੇ ਇੱਕ ਪਿਆਰੇ ਜਿਹੇ ਬੱਚੇ ਨੂੰ ਜਨਮ ਦਿੱਤਾ। ਹਸਪਤਾਲ ਵਿੱਚ ਤਾਂ ਆਕਾਸ਼ ਤੇ ਉਹਦੀ ਮਾਂ ਨੇ ਜਿਵੇਂ ਤਿਵੇਂ ਸੰਭਾਲਿਆ, ਪਰ ਜਿਵੇਂ ਹੀ ਮਨਦੀਪ ਨੂੰ ਘਰ ਲੈ ਕੇ ਆਏ ਤਾਂ ਉਸ ਤੋਂ ਬਾਅਦ ਸਾਰੀ ਜ਼ਿੰਮੇਵਾਰੀ ਸੱਸ ਨੇ ਅਨੂ ਤੇ ਹੀ ਪਾ ਦਿੱਤੀ। ਘਰ ਦੇ ਕੰਮ ਤਾਂ ਫਿਰ ਵੀ ਠੀਕ ਸੀ, ਪਰ ਛੋਟੇ ਬੱਚੇ ਤੇ ਮਨਦੀਪ ਨੂੰ ਕਿਵੇਂ ਸੰਭਾਲੇ ਭਲਾ ਉਹ? ਸੱਸ ਤਾਂ ਰਾਤ ਨੂੰ ਆਪਣੇ ਕਮਰੇ 'ਚ ਜਾ ਕੇ ਸੌਂ ਜਾਂਦੀ ਸੀ ਤੇ ਉਹਨੂੰ ਮਨਦੀਪ ਦੀ ਜ਼ਿੰਮੇਵਾਰੀ ਦੇ ਜਾਂਦੀ ਸੀ। ਅਨੂ ਨੂੰ ਕੋਈ ਚੀਜ਼ ਸਮਝ ਹੀ ਨਹੀਂ ਆਉਂਦੀ ਸੀ। ਆਖਿਰ ਇੱਕ ਪੜ੍ਹਨ ਵਾਲੀ ਕੁੜੀ ਭਲਾ ਕਿੰਨਾ ਧਿਆਨ ਰੱਖ ਲੈਂਦੀ? ਜਿਵੇਂ ਮਨਦੀਪ ਕਹਿੰਦੀ ਉਹ ਉਵੇਂ ਕਰ ਦਿੰਦੀ। ਆਕਾਸ਼ ਨੇ 2-3 ਦਿਨ ਤਾਂ ਇਹ ਵੇਖਿਆ, ਉਸ ਤੋਂ ਬਾਅਦ ਉਹਨੇ ਇੱਕ ਕੰਮ ਵਾਲੀ ਰੱਖ ਹੀ ਲਈ। ਕੰਮ ਵਾਲੀ ਮਨਦੀਪ ਤੇ ਉਹਦੇ ਬੱਚੇ ਦਾ ਕੰਮ ਕਰ ਜਾਂਦੀ। ਉਹਦੀ ਮਾਲਿਸ਼ ਕਰਨਾ, ਨਵਾਉਣਾ, ਉਹਦੇ ਕੱਪੜੇ ਧੋਣੇ, ਸਾਰਾ ਕੰਮ ਕੰਮ ਵਾਲੀ ਕਰਕੇ ਜਾਂਦੀ। ਪਰ ਇਹਦੇ ਤੇ ਵੀ ਸੱਸ ਨੂੰ ਪਰੇਸ਼ਾਨੀ ਸੀ ਤੇ ਕਹਿੰਦੀ, ਕੀ ਲੋੜ ਸੀ ਤੈਨੂੰ ਕੰਮ ਵਾਲੀ ਰੱਖਣ ਦੀ? ਜੇ ਪ੍ਰੀਤ ਆਉਂਦੀ ਤਾਂ ਤੂੰ ਕੰਮ ਵਾਲੀ ਕਦੀ ਨਹੀਂ ਸੀ ਰੱਖਣੀ, ਆਪਣੀ ਸਾਲੀ ਲਈ ਤਾਂ ਝੱਟ ਕੰਮ ਵਾਲੀ ਰੱਖ ਲਈ ਤੂੰ। ਮੰਮੀ, ਪ੍ਰੀਤ ਭੈਣ ਦੇ 2 ਬੱਚੇ ਹੋਏ ਆ, ਉਹਨੂੰ ਸਾਰਾ ਕੁਝ ਚੰਗੀ ਤਰ੍ਹਾਂ ਪਤਾ ਆ ਕਿ ਕਿਹੜੇ ਵੇਲੇ ਔਰਤ ਨੂੰ ਕਿਹੜੀ ਚੀਜ਼ ਦੀ ਲੋੜ ਪੈਂਦੀ ਆ ਤੇ ਬੱਚੇ ਨੂੰ ਕਿਵੇਂ ਸੰਭਾਲਿਆ ਜਾਂਦਾ ਆ। ਅਨੂ ਕੋਲੋਂ ਤੁਸੀਂ ਭਲਾ ਕੀ ਉਮੀਦ ਕਰਦੇ ਹੋ? ਤੁਸੀਂ ਤਾਂ ਸਾਰਾ ਕੰਮ ਉਹਦੇ ਤੇ ਪਾ ਦਿੱਤਾ ਆ, ਤਾਂ ਫਿਰ ਮੈਂ ਕੀ ਕਰਦਾ? ਪਰ ਮਾਂ ਨੂੰ ਤਾਂ ਜਿਵੇਂ ਚੈਨ ਹੀ ਨਹੀਂ ਸੀ। ਉਹ ਤਾਂ ਅਨੂ ਦੇ ਪਿੱਛੇ ਹੱਥ ਧੋ ਕੇ ਪੈ ਗਈ। ਘਰ ਦੇ ਸਾਰੇ ਕੰਮ ਕਰਨ ਤੋਂ ਬਾਅਦ ਜਦੋਂ ਅਨੂ ਪੜ੍ਹਨ ਬਹਿੰਦੀ ਤਾਂ ਉਹਨੂੰ ਕੋਈ ਨਾ ਕੋਈ ਕੰਮ ਦੱਸ ਦਿੰਦੀ। ਮਨਦੀਪ ਨੂੰ ਸਭ ਕੁਝ ਸਮਝ ਆ ਰਿਹਾ ਸੀ, ਪਰ ਉਹ ਹਜੇ ਕੁਝ ਨਹੀਂ ਸੀ ਕਰ ਸਕਦੀ। ਅਨੂ ਦੇ ਹਰ ਕੰਮ 'ਚ ਸੱਸ ਨੂੰ ਦਿੱਕਤ ਹੁੰਦੀ। ਪਤਾ ਨਹੀਂ ਆਪਣੀ ਮਾਂ ਦੇ ਮਰਨ ਤੋਂ ਬਾਅਦ ਘਰ ਕਿਵੇਂ ਸਾਂਭਦੀ ਹੋਊਗੀ ਇਹ, ਇਹਨੂੰ ਤਾਂ ਕੁਝ ਆਉਂਦਾ ਹੀ ਨਹੀਂ ਆ, ਨਾ ਹੀ ਢੰਗ ਦਾ ਖਾਣਾ ਬਣਾਉਣਾ ਆਉਂਦਾ ਆ ਤੇ ਨਾ ਹੀ ਘਰ ਦੇ ਕੰਮ।
ਕਈ ਵਾਰ ਤਾਂ ਉਹ ਇਹ ਸਾਰਾ ਕੁਝ ਅਨੂ ਦੇ ਮੂੰਹ ਤੇ ਹੀ ਕਹਿ ਦਿੰਦੀ, ਪਰ ਅਨੂ ਚੁੱਪ ਹੀ ਰਹਿੰਦੀ। ਆਖਿਰ ਭੈਣ ਦਾ ਸਹੁਰਾ ਘਰ ਸੀ, ਜ਼ਿਆਦਾ ਕੁਝ ਕਹਿ ਵੀ ਨਹੀਂ ਸਕਦੀ ਸੀ। ਜਿਵੇਂ ਤਿਵੇਂ ਕਰਕੇ 20 ਦਿਨ ਨਿਕਲੇ ਤਾਂ ਪ੍ਰੀਤ ਆਪਣੇ ਪੇਕੇ ਆ ਗਈ। ਤਾਂ ਆਕਾਸ਼ ਨੇ ਅਨੂ ਨੂੰ ਵਾਪਸ ਛੱਡ ਕੇ ਆਉਣ ਲਈ ਕਿਹਾ ਤਾਂ ਮਾਂ ਨੇ ਕਿਹਾ, 2 ਦਿਨਾਂ ਬਾਅਦ ਤਾਂ ਬੱਚੇ ਦਾ ਇੱਕੀਆਂ ਵਾ, ਤਾਂ ਇਹਦੇ ਪਾਪਾ ਆਉਣਗੇ ਹੀ ਆਪਣੇ ਦੋਹਤੇ ਤੇ ਕੁੜੀ ਲਈ ਕੱਪੜੇ ਲੈ ਕੇ, ਉਦੋਂ ਇਹਨੂੰ ਵੀ ਨਾਲ ਲੈ ਜਾਣਗੇ। ਕਿਉਂ ਬੇਵਜ੍ਹਾ ਜਾਣ ਦਾ ਖਰਚਾ ਕਰਨਾ ਆ? ਭਾਈ, ਅਨੂ ਤਾਂ 2 ਦਿਨ ਬਾਅਦ ਚਲੀ ਜਾਊਗੀ। ਵੈਸੇ ਮੈਂ ਵੀ ਬਹੁਤ ਥੱਕ ਗਈ ਆਂ, ਪਹਾੜਾਂ ਦੀ ਚੜ੍ਹਾਈ ਚੜ੍ਹ ਚੜ੍ਹ ਕੇ ਹੱਥ ਪੈਰ ਦੁਖ ਰਹੇ ਆ ਮੇਰੇ ਤਾਂ। ਹੁਣ ਅਨੂ ਸੰਭਾਲ ਤਾਂ ਰਹੀ ਆ ਨਾ, 1-2 ਦਿਨ ਮੈਨੂੰ ਆਰਾਮ ਹੀ ਮਿਲ ਜੂਗਾ, ਫਿਰ ਤਾਂ ਭਾਬੀ ਦੀ ਸੇਵਾ 'ਚ ਲੱਗਣਾ ਹੀ ਪੈਣਾ ਆ ਮੈਨੂੰ, ਪ੍ਰੀਤ ਨੇ ਕਿਹਾ। ਠੀਕ ਹੈ ਮੰਮੀ, ਪਰ ਅਨੂ ਲਈ ਕੋਈ ਵਧੀਆ ਜਿਹਾ ਗਿਫਟ ਲੈ ਆਇਓ। ਆਖਿਰ ਇੱਥੋਂ ਖਾਲੀ ਹੱਥ ਥੋੜ੍ਹਾ ਜਾਊਗੀ ਉਹ, ਜਾਂ ਫਿਰ ਬਾਜ਼ਾਰ ਜਾ ਕੇ ਉਹਨੂੰ ਕੋਈ ਵਧੀਆ ਸੂਟ ਹੀ ਦਵਾ ਦਿਓ, ਉਹ ਆਪਣੀ ਪਸੰਦ ਦਾ ਹੀ ਲੈ ਆਊਗੀ, ਆਕਾਸ਼ ਨੇ ਕਿਹਾ। ਲੈ, ਉਹਨੂੰ ਕੀ ਦੇਣਾ ਆ, 500 ਰੁਪਈਏ ਦੇ ਦੀਂ ਤੇ ਵਿਦਾ ਕਰ ਦੀਂ, ਮਾਂ ਨੇ ਕਿਹਾ। ਮੰਮੀ, ਕਿਹੋ ਜਿਹੀਆਂ ਗੱਲਾਂ ਕਰਦੀ ਆ ਤੂੰ? ਆਖਿਰ ਅਨੂ ਮਨਦੀਪ ਦੀ ਛੋਟੀ ਭੈਣ ਆ, ਉੱਤੋਂ ਉਹਨੇ ਇੰਨੇ ਦਿਨਾਂ ਤੋਂ ਕਿੰਨਾ ਕੰਮ ਸਾਂਭਿਆ ਆ, ਉਹ ਵੀ ਸ਼ਗਨ ਦੀ ਹੱਕਦਾਰ ਆ। ਵੇਖ ਆਕਾਸ਼, ਆਪਣੇ ਇੱਥੇ ਕੋਈ ਰਿਵਾਜ ਨਹੀਂ ਇਹੋ ਜਿਹਾ ਕਿ ਬਹੂ ਦੇ ਪੇਕੇ ਵਾਲਿਆਂ ਨੂੰ ਕੋਈ ਸ਼ਗਨ ਦਈਏ। ਤੇਰਾ ਇੰਨਾ ਹੀ ਦਿਲ ਕਰਦਾ ਆ ਤਾਂ ਜ਼ਿਆਦਾ ਤੋਂ ਜ਼ਿਆਦਾ ਇੱਕ ਸੂਟ ਤੇ ਨਾਲ 100 ਰੁਪਈਆ ਦੇ ਦੀਂ, ਇਸ ਤੋਂ ਜ਼ਿਆਦਾ ਮੈਂ ਕੁਝ ਨਹੀਂ ਦੇਣ ਦੇਣਾ, ਮਾਂ ਨੇ ਕਿਹਾ। ਤੇ ਜਰਾ ਆਪਣੇ ਸਹੁਰੇ ਨੂੰ ਵੀ ਸਮਝਾ ਦੀਂ ਕਿ ਸ਼ਗਨ 'ਚ ਕੀ ਕੀ ਲਿਆਉਣਾ ਆ, ਤੇ ਉਹਨਾਂ ਨੂੰ ਕਹੀਂ ਕਿ ਸਾਰਾ ਸਮਾਨ ਪੂਰਾ ਲੈ ਕੇ ਆਉਣ, ਤੇ ਨਾਲ ਇਹ ਵੀ ਸੁਨੇਹਾ ਦੇ ਦੀਂ ਕਿ ਮੇਰਾ ਤੇ ਪ੍ਰੀਤ ਦਾ ਸੂਟ ਥੋੜ੍ਹਾ ਮਹਿੰਗਾ ਲੈ ਕੇ ਆਉਣ, ਮੈਂ ਨਹੀਂ ਸਸਤਾ ਸੂਟ ਪਾਉਂਦੀ ਤੇ ਨਾ ਹੀ ਮੇਰੀ ਕੁੜੀ ਪਾਊਗੀ। ਖੈਰ, 21 ਵਾਲੇ ਦਿਨ ਆ ਗਿਆ। ਮਨਦੀਪ ਦੇ ਪਾਪਾ ਜਦੋਂ ਆਏ ਤਾਂ ਉਹ ਆਪਣੇ ਦੋਹਤੇ ਲਈ ਤੇ ਆਪਣੀ ਕੁੜੀ ਦੇ ਨਾਲ-ਨਾਲ ਸਾਰੇ ਪਰਿਵਾਰ ਲਈ ਕੱਪੜੇ ਤੇ ਹੋਰ ਵੀ ਕਈ ਕੁਝ ਲੈ ਕੇ ਆਏ। ਜਦੋਂ ਮਨਦੀਪ ਦੇ ਪਾਪਾ ਜਾਣ ਲੱਗੇ ਤਾਂ ਅਨੂ ਵੀ ਉਹਨਾਂ ਦੇ ਨਾਲ ਜਾਣ ਨੂੰ ਤਿਆਰ ਹੋ ਗਈ। ਤਾਂ ਉਦੋਂ ਹੀ ਮਨਦੀਪ ਦੀ ਸੱਸ ਨੇ ਇੱਕ ਸੂਟ ਦੇ ਉੱਤੇ 100 ਰੁਪਏ ਉਹਨੂੰ ਫੜਾਉਂਦੇ ਹੋਏ ਕਿਹਾ ਕਿ ਇਹ ਸਾਡੇ ਵੱਲੋਂ ਤੇਰਾ ਸ਼ਗਨ ਆ, ਆਖਿਰ ਤੂੰ ਇੰਨੇ ਦਿਨ ਆਪਣੀ ਭੈਣ ਦੀ ਸੇਵਾ ਜੋ ਕੀਤੀ ਆ।
ਪਰ ਉਦੋਂ ਹੀ ਉੱਥੇ ਆਕਾਸ਼ ਆ ਗਿਆ ਤੇ ਉਹਨੇ ਇੱਕ ਹੋਰ ਲਿਫਾਫਾ ਅਨੂ ਨੂੰ ਫੜਾ ਦਿੱਤਾ ਤੇ ਕਿਹਾ, "ਇਹ ਮੇਰੇ ਤੇ ਮਨਦੀਪ ਵੱਲੋਂ ਤੇਰੇ ਲਈ ਤੋਹਫ਼ਾ ਆ, ਤੂੰ ਜੋ ਖਰੀਦਣਾ ਆ ਆਪਣੀ ਪਸੰਦ ਦਾ ਖਰੀਦ ਲਵੀਂ।" ਇਹ ਵੇਖ ਕੇ ਮਾਂ ਨੂੰ ਗੁੱਸਾ ਆ ਗਿਆ, ਪਰ ਉਦੋਂ ਤਾਂ ਉਹਨੇ ਕੁਝ ਨਾ ਕਿਹਾ। ਅਨੂ ਆਪਣੇ ਪਾਪਾ ਦੇ ਨਾਲ ਚਲੀ ਗਈ ਤੇ ਉਹਨਾਂ ਦੇ ਜਾਂਦਿਆਂ ਹੀ ਮਾਂ ਨੇ ਆਕਾਸ਼ ਨੂੰ ਕਿਹਾ, "ਆਕਾਸ਼, ਇਹ ਕੀ ਹਰਕਤ ਆ ਤੇਰੀ? ਜਦੋਂ ਮੈਂ ਉਹਨੂੰ ਸ਼ਗਨ ਦੇ ਹੀ ਦਿੱਤਾ ਸੀ ਤੇ ਤੈਨੂੰ ਅਲੱਗ ਸ਼ਗਨ ਦੇਣ ਦੀ ਕੀ ਲੋੜ ਸੀ?" "ਮੰਮੀ, ਇਹਦੇ 'ਚ ਕੀ ਗਲਤ ਆ? ਆਖਿਰ ਉਹ ਵੀ ਤਾਂ ਸ਼ਗਨ ਦੀ ਹੱਕਦਾਰ ਆ। ਆਪਣੀ ਪੜ੍ਹਾਈ ਲਿਖਾਈ ਛੱਡ ਕੇ ਇੱਥੇ ਆਪਣੀ ਭੈਣ ਨੂੰ ਸਾਂਭਣ ਆ ਗਈ ਸੀ ਵਿਚਾਰੀ, ਇਹੋ ਬੜੀ ਵੱਡੀ ਗੱਲ ਆ। ਉਹਦੇ ਬਦਲੇ ਜੇ ਅਸੀਂ ਖੁਸ਼ ਹੋ ਕੇ ਥੋੜ੍ਹਾ ਬਹੁਤ ਉਹਨੂੰ ਦੇ ਵੀ ਦਿੱਤਾ ਤਾਂ ਕੀ ਹਰਜ ਆ? ਪਰ ਸਾਡੇ ਇੱਥੇ ਬਹੂ ਦੀ ਭੈਣ ਨੂੰ ਸ਼ਗਨ ਦੇਣ ਦਾ ਰਿਵਾਜ ਨਹੀਂ। ਇਹ ਕੀ ਉਲਟੀ ਗੰਗਾ ਵਹਾ ਰਿਹਾ ਆ ਤੂੰ ਆਕਾਸ਼?" ਇਸ ਵਾਰ ਪ੍ਰੀਤ ਨੇ ਕਿਹਾ। "ਕਿਉਂ ਭੈਣੇ, ਜਦੋਂ ਲੋੜ ਸੀ ਤਾਂ ਬਹੂ ਦੀ ਛੋਟੀ ਭੈਣ ਨੂੰ ਬੁਲਾ ਲਓ ਤੇ ਜੇ ਜਦੋਂ ਸ਼ਗਨ ਦੇਣ ਦੀ ਵਾਰੀ ਆਈ ਤਾਂ ਰਿਵਾਜ ਨਹੀਂ। ਭਲਾ ਇਹ ਕੀ ਗੱਲ ਹੋਈ? ਸ਼ਗਨ ਦਾ ਅਸਲੀ ਹੱਕਦਾਰ ਉਹ ਹੋਣਾ ਚਾਹੀਦਾ ਆ ਜਿਹੜਾ ਅਸਲ 'ਚ ਕੰਮ ਆਇਆ ਹੋਵੇ। ਸਿਰਫ ਰਿਸ਼ਤੇ ਨਾਤੇ ਸ਼ਗਨ ਦੇ ਹੱਕਦਾਰ ਨਹੀਂ ਬਣ ਜਾਂਦੇ। ਉਹਦੇ ਪੇਕਿਆਂ ਤੋਂ ਸ਼ਗਨ ਲੈਣ ਲਈ ਤਾਂ ਤੁਸੀਂ ਝੱਟ ਤਿਆਰ ਹੋ ਗਈਆਂ, ਪਰ ਜਦੋਂ ਕੰਮ ਦੀ ਗੱਲ ਆਈ ਤਾਂ ਤੁਸੀਂ ਘੁੰਮਣ ਚਲੇ ਗਏ।" "ਮੰਮੀ, ਭੈਣ ਦੀ ਜਦੋਂ ਡਿਲੀਵਰੀ ਹੋਈ ਸੀ ਉਦੋਂ ਤਾਂ ਤੁਸੀਂ ਭੱਜ ਭੱਜ ਕੇ ਬੜਾ ਕੰਮ ਕੀਤਾ ਸੀ, ਫਿਰ ਬਹੂ ਦੀ ਡਿਲੀਵਰੀ ਵੇਲੇ ਕੀ ਹੋ ਗਿਆ ਤੁਹਾਨੂੰ? ਬੁਰਾ ਨਾ ਮੰਨਿਓ ਮੰਮੀ, ਪਰ ਇਸ ਵੇਲੇ ਜਿਹੜਾ ਵਿਹਾਰ ਤੁਸੀਂ ਬਹੂ ਨਾਲ ਕਰੋਗੇ ਨਾ ਮਨਦੀਪ, ਉਹ ਸਾਰੀ ਜ਼ਿੰਦਗੀ ਯਾਦ ਰੱਖੂਗੀ, ਕਿਉਂਕਿ ਆਪਣੀ ਡਿਲੀਵਰੀ ਵੇਲੇ ਜੋ ਕੁਝ ਇੱਕ ਔਰਤ ਨਾਲ ਹੁੰਦਾ ਆ ਨਾ, ਉਹ ਕਦੀ ਨਹੀਂ ਭੁੱਲਦੀ।" ਆਕਾਸ਼ ਨੇ ਕਿਹਾ ਤਾਂ ਮਾਂ ਚੁੱਪ ਹੋ ਗਈ। ਹੁਣ ਬੋਲ ਵੀ ਕੀ ਸਕਦੀ ਸੀ? ਆਕਾਸ਼ ਕੁਝ ਗਲਤ ਵੀ ਨਹੀਂ ਕਹਿ ਰਿਹਾ ਸੀ, ਇਸ ਲਈ ਆਪਣੇ ਆਪ ਹੀ ਚੁੱਪ ਹੋ ਗਈਆਂ ਦੋਵੇਂ, ਕਿਉਂਕਿ ਅੱਜ ਸਹੀ ਵਕਤ ਤੇ ਸਹੀ ਜਵਾਬ ਜੋ ਉਹਨਾਂ ਨੂੰ ਮਿਲ ਗਿਆ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।